ਜਦੋਂ ਵੀ ਦੇਸ਼ ਦੇ ਅੰਦਰ ਸੂਬਾ ਪੱਧਰੀ ਚੋਣਾਂ ਹੋਣ ਜਾਂ ਦੇਸ਼ ਪੱਧਰ ਦੀਆਂ, ਉਦੋਂ ਬੇਰੁਜ਼ਗਾਰਾਂ ਦੀ ਇੱਕ ਵੱਡੀ ਗਿਣਤੀ ਹੈ। ਇਸ ਕਰਕੇ ਉਹਨਾਂ ਨੂੰ ਧਿਆਨ 'ਚ ਰੱਖ ਕੇ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ। ਖਾਸ ਕਰਕੇ ਰੁਜ਼ਗਾਰ ਦੇਣ ਦੀ ਗੱਲ ਕਹੀ ਜਾਂਦੀ ਹੈ, ਬਾਅਦ ਵਿੱਚ ਨੌਜਵਾਨ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਨੇ। ਚਾਹੇ ਘਰ ਘਰ ਨੌਕਰੀ ਦੇਣ ਦੇ ਨਾਅਰੇ ਹੋਣ ਜਾਂ ਫਿਰ 2 ਕਰੋੜ ਨੌਕਰੀਆਂ ਹਰ ਸਾਲ ਦੇਣ ਦੇ ਵਾਅਦੇ ਹੋਣ ਸੈਂਟਰ ਪੱਧਰ ਤੇ। ਔਰ ਇਸੇ ਤਰ੍ਹਾਂ ਪੰਜਾਬ ਦੇ ਪ੍ਰਸੰਗ ਵਿੱਚ ਦੇਖਿਆ ਜਾਵੇ ਤਾਂ ਹੈਰਾਨ ਕਰਦੀ ਇੱਕ ਰਿਪੋਰਟ ਸਾਹਮਣੇ ਆਉਂਦੀ ਹੈ। ਬੇਰੁਜ਼ਗਾਰਾਂ ਨੂੰ ਨੌਕਰੀ ਦੇਣੀ ਤਾਂ ਦੂਰ ਦੀ ਗੱਲ, ਪੰਜਾਬ ਸਰਕਾਰ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਣ ਦੇ ਵਿੱਚ ਵੀ ਫੇਲ ਸਾਬਤ ਹੋਈ ਹੈ। ਇਸ ਵਕਤ 2022-23 ਦੇ ਅੰਕੜਾ ਦਾ ਦੱਸਦਾ ਹੈ ਕਿ ਕਿਸੇ ਵੀ ਬੇਰੁਜ਼ਗਾਰ ਨੂੰ ਜਿਹੜਾ ਰਜਿਸਟ੍ਰੇਸ਼ਨ ਵੀ ਜਿਸ ਨੇ ਕਰਵਾਈ ਹੋਈ ਹੈ, ਜੋ ਰੁਜ਼ਗਾਰ ਦਫ਼ਤਰ ਹੁੰਦੇ ਨੇ ਸਰਕਾਰੀ ਤੌਰ ਦੇ ਉੱਤੇ ਜ਼ਿਲ੍ਹਾ ਪੱਧਰ ਦੇ, ਉਹਨਾਂ ਦੇ ਉੱਤੇ ਰਜਿਸਟ੍ਰੇਸ਼ਨ ਕਰਵਾਏ ਜਾਣ ਦੇ ਬਾਵਜੂਦ ਵੀ ਕਿਸੇ ਨੂੰ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ ਗਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਬੇਰੁਜ਼ਗਾਰੀ ਭੱਤਾ 10ਵੀਂ, 12ਵੀਂ ਤੇ ਹੋਰਨਾਂ ਜਮਾਤਾਂ ਦੇ ਜਿਹੜੇ ਕੁਆਲੀਫਾਈਡ ਵਿਦਿਆਰਥੀ ਨੇ, ਜਿਹੜੇ ਕਿ ਬੇਰੁਜ਼ਗਾਰ ਹੋ ਕੇ ਵਿਹਲੇ ਘੁੰਮ ਰਹੇ ਨੇ, ਵਿਹਲੇ ਫਿਰ ਰਹੇ ਨੇ ਜਾਂ ਫਿਰ ਕਿਸੇ ਅਲਾਮਤ ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਤਜਵੀਜ਼ਾਂ ਦੇ ਵਿੱਚ ਬੜਾ ਨਿਗੂਣਾ ਜਿਹਾ ਰੱਖਿਆ ਗਿਆ, ਉਹ ਵੀ ਉਹਨਾਂ ਨੂੰ ਮਿਲਦਾ ਤੱਕ ਨਹੀਂ। ਔਰ 2022 ਦੇ ਵਿੱਚ ਤਾਂ ਇੱਕ ਵੀ ਵਿਦਿਆਰਥੀ ਨਹੀਂ ਸੀ ਜਿਸ ਨੂੰ ਬੇਰੁਜ਼ਗਾਰੀ ਭੱਤਾ ਮਿਲਿਆ ਹੋਵੇ। ਇਸ ਬਾਬਤ ਵਿਸਥਾਰਪੂਰਵਕ ਜਾਣਕਾਰੀ ਅੰਕੜਿਆਂ ਦੇ ਮੁਤਾਬਕ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਵੇਂ ਪੰਜਾਬ ਦੇ ਵਿੱਚ ਵਿਹਲੇ ਨੌਜਵਾਨ ਮੁੰਡੇ ਕੁੜੀਆਂ ਦੇ ਲਈ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਬੰਧ ਨਹੀਂ ਰੱਖਿਆ ਗਿਆ। ਪੰਜਾਬ ਦੇ ਵਿੱਚ ਜਿੱਥੇ ਹੁਣ aam aadmi party ਦੇ ਕੋਲ ਸੱਤਾ ਹੈ, ਇਸ ਤੋਂ ਪਹਿਲਾਂ ਕਾਂਗਰਸ ਦੇ ਕੋਲ ਸੀ, ਉਦੋਂ ਵੀ ਕੋਈ ਇਸ ਮਾਮਲੇ ਦੇ ਵਿੱਚ ਕੋਈ ਪੁਖਤਾ ਕਦਮ ਨਹੀਂ ਚੁੱਕੇ ਗਏ। ਹਾਲਾਂਕਿ ਬੇਰੁਜ਼ਗਾਰੀ ਭੱਤੇ ਦੇਣ ਦੀਆਂ ਗੱਲਾਂ ਕੈਪਟਨ ਅਮਰਿੰਦਰ ਸਿੰਘ ਨੇ 2017 ਵਿੱਚ ਚੋਣਾਂ ਤੋਂ ਪਹਿਲਾਂ ਕੀਤੀਆਂ ਸੀ, ਵਾਅਦੇ ਕੀਤੇ ਸੀ, ਪਰ ਬਾਅਦ ਵਿੱਚ ਨਾ ਤਾਂ ਘਰ ਘਰ ਨੌਕਰੀ ਮਿਲੀ ਤੇ ਨਾ ਹੀ ਬੇਰੁਜ਼ਗਾਰੀ ਭੱਤਾ ਮਿਲਿਆ। ਬੇਰੁਜ਼ਗਾਰੀ ਭੱਤੇ ਦਾ ਇੱਕ ਨਾਮ ਹੋਰ ਦਿੱਤਾ ਜਾਂਦਾ ਜਿਸ ਨੂੰ ਕੰਮ ਇੰਤਜ਼ਾਰ ਭੱਤਾ ਕਹਿੰਦੇ ਨੇ, ਕਿ ਜਦੋਂ ਤੱਕ ਪਾਸ ਹੋ ਚੁੱਕਾ ਨੌਜਵਾਨ ਆਪਣੀ ਕਾਬਲੀਅਤ ਦੇ ਮੁਤਾਬਕ ਰੁਜ਼ਗਾਰ ਨਹੀਂ ਹਾਸਲ ਕਰ ਲਿਆ ਜਾਂਦਾ ਤੇ ਉਸ ਵਿਚਕਾਰਲਾ ਜਿਹੜਾ ਇੱਕ ਪੀਰੀਅਡ ਹੁੰਦਾ ਉਸ ਦੇ ਦੌਰਾਨ ਉਸ ਨੂੰ ਜਿਹੜਾ ਭੱਤਾ ਮਿਲਣਾ ਹੁੰਦਾ ਗੁਜ਼ਾਰੇ ਜੋਗਾ, ਉਹ ਕੰਮ ਇੰਤਜ਼ਾਰ ਭੱਤਾ ਕਿਹਾ ਜਾਂਦਾ, ਜਿਸ ਨੂੰ ਆਮ ਤੌਰ ਤੇ ਬੇਰੁਜ਼ਗਾਰੀ ਭੱਤੇ ਦੇ ਨਾਲ ਸੱਦਿਆ ਜਾਂਦਾ ਹੈ। ਤਾਂ ਉਹ ਨਹੀਂ ਦਿੱਤਾ ਜਾ ਰਿਹਾ ਤਾਂ ਫਿਰ ਉਹ ਨੌਜਵਾਨ ਜਾਣ ਕਿਹੜੇ ਪਾਸੇ? ਵੈਸੇ ਤਾਂ ਤਕਰੀਰਾਂ ਦੇ ਵਿੱਚ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਔਰ ਪੰਜਾਬ ਦੇ ਵਿੱਚ ਇਹ ਮਹਿਕਮੇ ਦੇ ਜਿਹੜੇ ਮੰਤਰੀ ਨੇ ਉਹ ਅਮਨ ਅਰੋੜਾ ਨੇ। ਉਹਨਾਂ ਨੂੰ ਜਦੋਂ ਕਿਤੇ ਵੀ ਭਾਸ਼ਣ ਦਿੰਦਿਆਂ ਸੁਣੋਗੇ ਤਾਂ ਹਮੇਸ਼ਾ ਹੀ ਇਹ ਕਹਿਣਗੇ ਕਿ ਅਸੀਂ ਨੌਜਵਾਨਾਂ ਲਈ, ਕਿਸਾਨਾਂ ਲਈ, ਵਪਾਰੀਆਂ ਲਈ, ਦੁਕਾਨਦਾਰਾਂ ਲਈ, ਇੱਥੋਂ ਤੱਕ ਕਿ ਹਰ ਵਰਗ ਗਿਣਾ ਦੇਣਗੇ ਇੱਕ ਇੱਕ ਕਰਕੇ ਕਿ ਸਾਰਿਆਂ ਲਈ ਅਸੀਂ ਤਰੱਕੀ ਦੇ ਲਈ ਕੰਮ ਕਰ ਰਹੇ ਹਾਂ। ਪਰ ਉਸ ਦੇ ਵਿੱਚ ਜੇਕਰ ਬੇਰੁਜ਼ਗਾਰ ਵੀ ਸ਼ਾਮਲ ਨਹੀਂ ਤਾਂ ਫਿਰ ਕਾਹਦੀ ਤਰੱਕੀ? ਤਾਂ ਨੌਜਵਾਨਾਂ ਦੀਆਂ ਜਦੋਂ ਵੋਟਾਂ ਚਾਹੀਦੀਆਂ ਹੁੰਦੀਆਂ ਨੇ, ਹੈਰਾਨੀ ਦੀ ਗੱਲ ਇਹ ਹੈ ਕਿ ਅੰਕੜਾ ਤੇ ਝਾਤ ਮਾਰੇ ਵੋਟਰਾਂ ਦੇ ਤਾਂ ਜਿਹੜੇ 18 ਸਾਲ ਤੋਂ ਲੈ ਕੇ 35-40 ਸਾਲ ਤੱਕ ਦੇ ਵੋਟਰ ਸਭ ਤੋਂ ਵੱਡੀ ਗਿਣਤੀ 'ਚ ਹੁੰਦੇ ਨੇ, ਪਰ ਉਹਨਾਂ ਦੇ ਵੱਲ ਹੀ ਖਾਸ ਧਿਆਨ ਨਹੀਂ ਦਿੱਤਾ ਜਾਂਦਾ। ਹੁਣ ਪੰਜਾਬੀ ਜਾਗਰਣ ਦੇ ਸੀਨੀਅਰ ਪੱਤਰਕਾਰ ਗੁਰਤੇਜ ਸਿੰਘ ਸਿੱਧੂ ਦੀ ਰਿਪੋਰਟ ਛਪੀ ਹੈ, ਜਿਸ ਦੇ ਬਾਰੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੂਬੇ ਅੰਦਰ ਲੱਖਾਂ ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਨੇ, ਪਰ ਮੌਜੂਦਾ ਸਮੇਂ ਕਿਸੇ ਵੀ ਬੇਰੁਜ਼ਗਾਰੀ ਭੱਤੇ ਨਹੀਂ ਹਾਸਲ ਕਰ ਰਹੇ। ਹਾਲਾਂਕਿ ਰੁਜ਼ਗਾਰ ਵਿਭਾਗ ਦਾ ਕਹਿਣਾ ਹੈ ਕਿ ਅਜਿਹਾ ਨਹੀਂ ਹੈ ਕਿ ਸੂਬੇ ਵਿੱਚੋਂ ਬੇਰੁਜ਼ਗਾਰੀ ਖਤਮ ਹੋ ਗਈ ਹੈ, ਪਰ ਭੱਤਾ ਬਹੁਤ ਘੱਟ ਹੋਣ ਅਤੇ ਸ਼ਰਤਾਂ ਜ਼ਿਆਦਾ ਸਖਤ ਹੋਣ ਕਰਕੇ ਕੋਈ ਵੀ ਇਸ ਨੂੰ ਲੈਣ ਲਈ ਅਪਲਾਈ ਹੀ ਨਹੀਂ ਕਰ ਪਾਉਂਦਾ। ਪੰਜਾਬ ਦੇ ਜ਼ਿਲ੍ਹਾ ਰੁਜ਼ਗਾਰ ਦਫ਼ਤਰਾਂ ਵਿੱਚ 31 ਅਗਸਤ 2023 ਤੱਕ 1,88,741 ਬੇਰੁਜ਼ਗਾਰਾਂ ਨੇ ਰਜਿਸਟ੍ਰੇਸ਼ਨ ਕਰਵਾਈ, ਜਿਨ੍ਹਾਂ ਚੋਂ 1,30,167 ਲੜਕੇ ਜਦਕਿ 58,574 ਲੜਕੀਆਂ ਰਜਿਸਟਰਡ ਹੋਈਆਂ। ਪੰਜਾਬ ਸਰਕਾਰ ਨੇ ਅੰਕੜਿਆਂ ਮੁਤਾਬਕ ਸਾਲ 2022-23 ਦੌਰਾਨ ਸੂਬੇ ਅੰਦਰ ਕਿਸੇ ਵੀ ਬੇਰੁਜ਼ਗਾਰ ਨੂੰ ਭੱਤਾ ਨਹੀਂ ਦਿੱਤਾ। ਇਸ ਸਾਲ ਵੀ ਕਿਸੇ ਵੀ ਬੇਰੁਜ਼ਗਾਰ ਨੇ ਰੁਜ਼ਗਾਰ ਭੱਤਾ ਹਾਸਲ ਕਰਨ ਲਈ ਪੰਜਾਬ ਸਰਕਾਰ ਤੱਕ ਪਹੁੰਚ ਤੱਕ ਹੀ ਨਹੀਂ ਕੀਤੀ। ਜਦੋਂ ਪਤਾ ਹੈ ਕਿ 100 ਰੁਪਏ, 150, 200 ਰੁਪਏ ਮਿਲਣਾ ਹੈ, ਤਾਂ ਫਿਰ ਨੌਜਵਾਨ ਵੀ ਇਸ ਨਿਰਾਸ਼ਾ ਦੇ ਆਲਮ ਦੇ ਵਿੱਚੋਂ ਇਸ ਨੂੰ ਭੀਖ ਸਮਝਦੇ ਹੋਣਗੇ। ਇਸੇ ਕਰਕੇ ਉਹਨਾਂ ਨੂੰ ਲੱਗਿਆ ਕਿ ਸਰਕਾਰਾਂ ਤਾਂ ਇਸ ਮਾਮਲੇ ਦੇ ਵਿੱਚ ਬੇਸ਼ਰਮ ਹੋ ਚੁੱਕੀਆਂ ਨੇ, ਪਰ ਸਾਡੀ ਤੇ ਅਣਖ ਤੇ ਜ਼ਮੀਰ ਜਾਗਦੀ ਹੈ, ਅਸੀਂ ਕੋਈ ਹੋਰ ਕੰਮ ਕਰਕੇ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਹੁਣ ਪੰਜਾਬ ਦੇ ਨੌਜਵਾਨਾਂ ਨੂੰ, ਜਿਵੇਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇੱਥੋਂ ਤੱਕ ਕਹਿ ਚੁੱਕੇ ਸਨ ਕਿ ਪਕੌੜੇ ਲਾਉਣਾ ਵੀ ਰੁਜ਼ਗਾਰ ਹੁੰਦਾ ਹੈ, ਔਰ ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਨਹੀਂ ਇਹ ਗੱਲਾਂ ਕਹੀਆਂ ਜਾਂਦੀਆਂ, ਜਦੋਂ ਚੋਣਾਂ ਹੋ ਕੇ ਸੱਤਾ ਵਿੱਚ ਆ ਜਾਂਦੇ ਨੇ ਉਦੋਂ ਫਿਰ ਇਹ ਗੱਲਾਂ ਆਉਣ ਲੱਗਦੀਆਂ ਨੇ। ਤੇ ਇਸੇ ਤਰ੍ਹਾਂ ਹੈਰਾਨੀ ਦੀ ਗੱਲ ਇਹ ਹੈ ਕਿ ਕਿਸੇ ਵੀ ਬੇਰੁਜ਼ਗਾਰ ਨੂੰ ਭੱਤਾ ਨਹੀਂ ਮਿਲਿਆ। ਸਾਲ 2021 ਦੇ ਦੌਰਾਨ ਸੂਬੇ ਅੰਦਰ ਇੱਕ ਹੀ ਨੌਜਵਾਨ ਨੇ ਭੱਤਾ ਹਾਸਲ ਕੀਤਾ ਸੀ, ਜਿਸ ਨੂੰ ਸਰਕਾਰ ਵੱਲੋਂ 2025 ਰੁਪਏ ਭੱਤੇ ਵਜੋਂ ਦਿੱਤੇ ਗਏ ਸਨ। ਸਾਲ 2006-7 ਤੋਂ ਬਾਅਦ ਬੇਰੁਜ਼ਗਾਰੀ ਭੱਤਾ ਲੈਣ ਵਾਲੇ ਬੇਰੁਜ਼ਗਾਰਾਂ ਦੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਹੈ। ਜਿਹੜੇ ਰਜਿਸਟਰ ਕਰਾਉਂਦੇ ਨੇ ਰੁਜ਼ਗਾਰ ਦਫ਼ਤਰਾਂ ਦੇ ਵਿੱਚ ਆਪਣੇ ਆਪ ਨੂੰ, ਉਹਨਾਂ ਦੀ ਗਿਣਤੀ ਵੀ ਲਗਾਤਾਰ ਘਟ ਰਹੀ ਹੈ। ਸਾਲ 2006-7 ਦੇ ਦੌਰਾਨ 4803 ਬੇਰੁਜ਼ਗਾਰਾਂ ਨੇ ਭੱਤਾ ਹਾਸਲ ਕਰਨ ਲਈ ਪੰਜਾਬ ਸਰਕਾਰ ਤੱਕ ਪਹੁੰਚ ਕੀਤੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ 65,32,068 ਰੁਪਏ ਭੱਤਾ ਬੇਰੁਜ਼ਗਾਰਾਂ ਨੂੰ ਜਾਰੀ ਕੀਤਾ ਸੀ। ਇਸ ਤੋਂ ਅਗਲੇ ਸਾਲ ਬੇਰੁਜ਼ਗਾਰੀ ਭੱਤਾ ਹਾਸਲ ਕਰਨ ਵਾਲੇ ਬੇਰੁਜ਼ਗਾਰਾਂ ਦੀ ਗਿਣਤੀ ਘਟ ਕੇ 3067 ਰਹਿ ਜਾਂਦੀ ਹੈ, ਜਿਨ੍ਹਾਂ ਨੂੰ ਸਰਕਾਰ ਨੇ 41,99,546 ਭੱਤਾ ਜਾਰੀ ਕੀਤਾ। ਔਰ ਇਸ ਤਰ੍ਹਾਂ ਹੀ ਸਾਲ ਲਗਾਤਾਰ ਬੇਰੁਜ਼ਗਾਰਾਂ ਦੀ ਗਿਣਤੀ ਘਟਦੀ ਜਾ ਰਹੀ ਹੈ ਤੇ ਸਾਲ 2021 ਤੱਕ ਆਉਂਦਿਆਂ ਆਉਂਦਿਆਂ ਸੂਬੇ ਅੰਦਰ ਸਿਰਫ 7 ਲੋਕ ਹੀ ਬੇਰੁਜ਼ਗਾਰ ਰਹਿ ਗਏ ਕਾਗਜ਼ਾਂ ਦੇ ਵਿੱਚ। ਵੈਸੇ ਤਾਂ ਗਿਣਤੀ ਲੱਖਾਂ ਦੇ ਵਿੱਚ ਹੈ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਕਰੋੜਾਂ 'ਚ ਬੇਰੁਜ਼ਗਾਰਾਂ ਦੀ, ਜਿਨ੍ਹਾਂ ਨੂੰ ਸਰਕਾਰ ਨੇ 7650 ਰੁਪਏ ਦਾ ਭੱਤਾ ਜਾਰੀ ਕੀਤਾ। ਇਸੇ ਤਰ੍ਹਾਂ ਸਾਲ 2021-22 'ਚ ਪੰਜਾਬ ਅੰਦਰ ਸਿਰਫ ਇੱਕੋ ਬੇਰੁਜ਼ਗਾਰ ਬਚਿਆ ਕਾਗਜ਼ਾਂ 'ਚ, ਜਿਸ ਨੇ ਭੱਤਾ ਹਾਸਲ ਕੀਤਾ। ਇਸ ਤੋਂ ਬਾਅਦ ਸੂਬੇ ਵਿੱਚ aam aadmi party ਦੀ ਸਰਕਾਰ ਬਣ ਗਈ ਤੇ ਬੇਰੁਜ਼ਗਾਰਾਂ ਨੂੰ ਮਿਲਣ ਵਾਲਾ ਭੱਤਾ ਜ਼ੀਰੋ ਤੇ ਪਹੁੰਚ ਗਿਆ। 2021 ਤੱਕ ਫਿਰ ਵੀ ਇੱਕ ਜਣੇ ਨੇ ਹਾਸਲ ਕਰ ਲਿਆ ਸੀ 2025 ਰੁਪਏ, ਪਰ ਪਿਛਲੇ 2 ਕੁ ਸਾਲਾਂ ਦੇ ਵਿੱਚ ਇੱਕ ਵੀ ਅਜਿਹਾ ਬੇਰੁਜ਼ਗਾਰ ਨਹੀਂ ਬਚਿਆ ਜਿਸ ਨੇ ਭੱਤਾ ਹਾਸਲ ਕੀਤਾ ਹੋਵੇ। ਸਾਲ 2022-23 ਦੌਰਾਨ ਸੂਬੇ ਵਿੱਚ ਕਿਸੇ ਨੇ ਵੀ ਬੇਰੁਜ਼ਗਾਰੀ ਭੱਤਾ ਨਹੀਂ ਲਿਆ। ਇਸ ਬਾਬਤ ਰੁਜ਼ਗਾਰ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਰੁਜ਼ਗਾਰ ਭੱਤਾ ਬਹੁਤ ਨਿਗੂਣਾ ਹੈ ਤੇ ਸ਼ਰਤਾਂ ਬੜੀਆਂ ਸਖਤ ਨੇ, ਇਸ ਕਰਕੇ ਵੀ ਬੇਰੁਜ਼ਗਾਰਾਂ ਦਾ ਰੁਝਾਨ ਇਸ ਪਾਸੇ ਘਟ ਜਾਂਦਾ, ਉਹ ਅਰਜ਼ੀ ਤੱਕ ਨਹੀਂ ਫਿਰ ਦਿੰਦੇ।
ਜਿਸ ਕਾਰਨ ਹੀ ਬੇਰੁਜ਼ਗਾਰੀ ਭੱਤਾ ਲੈਣ ਵਾਲਾ ਹੁਣ ਕੋਈ ਨਹੀਂ ਰਿਹਾ। ਪੰਜਾਬ ਵਿੱਚ aam aadmi party ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਸੂਬੇ ਦੇ ਲੋਕਾਂ ਨੂੰ 6 ਗਰੰਟੀਆਂ ਦਿੱਤੀਆਂ ਸਨ, ਜਿਸ ਵਿੱਚ ਸੂਬੇ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ 3000 ਰੁਪਏ ਪ੍ਰਤੀ ਮਹੀਨਾ ਬੇਰੁਜ਼ਗਾਰੀ ਭੱਤਾ ਦੇਣ ਦਾ ਵਾਅਦਾ ਕੀਤਾ ਗਿਆ ਸੀ। ਹੁਣ aam aadmi party ਸੱਤਾ ਵਿੱਚ ਆਉਣ ਤੋਂ ਪਹਿਲਾਂ ਸੂਬੇ ਦੇ ਲੋਕਾਂ ਵਿੱਚ 6 ਗਰੰਟੀਆਂ ਦਿੰਦੀ ਹੈ, ਜਿਸ ਵਿੱਚੋਂ ਪ੍ਰਤੀ ਮਹੀਨਾ ਬੇਰੁਜ਼ਗਾਰੀ ਭੱਤਾ ਜਿਹੜਾ 3000 ਰੁਪਏ ਕਰਨ ਦੀ ਗੱਲ ਕੀਤੀ ਗਈ ਸੀ, ਪਰ ਉਹ 3000 ਰੁਪਏ ਪ੍ਰਤੀ ਮਹੀਨਾ ਭੱਤੇ ਉੱਤੇ ਫੈਸਲਾ ਲੈਣਾ ਤਾਂ ਦੂਰ ਦੀ ਗੱਲ, ਅਰਜ਼ੀ ਦੇਣ ਵਾਲਾ ਬੇਰੁਜ਼ਗਾਰ ਵੀ ਇਸ ਸਰਕਾਰ ਦੇ ਦੌਰਾਨ ਇੱਕ ਵੀ ਨਹੀਂ ਬਚਿਆ। ਇਸ ਤੋਂ ਇਲਾਵਾ 6 ਲੱਖ ਸਰਕਾਰੀ ਨੌਕਰੀਆਂ ਦੇਣ ਦਾ ਵੀ ਵਾਅਦਾ ਕੀਤਾ ਗਿਆ ਸੀ, ਪਰ ਰੁਜ਼ਗਾਰ ਭੱਤਾ ਦੇਣ ਸੰਬੰਧੀ ਸਰਕਾਰ ਨੇ ਕੋਈ ਫੈਸਲਾ ਨਹੀਂ ਲਿਆ। ਹਰ ਵਾਰ ਜਦੋਂ ਪੰਜਾਬ ਅੰਦਰ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਬੇਰੁਜ਼ਗਾਰੀ ਭੱਤੇ ਦਾ ਮੁੱਦਾ ਜ਼ਰੂਰ ਉੱਠਦਾ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਭੱਤਾ ਦੇਣ ਵਧੇਰੇ ਜਿਹੜੀ ਹੈ ਦੇਣ ਦਾ ਵਾਅਦਾ ਕਰਦੀਆਂ ਨੇ, ਪਰ ਚੋਣਾਂ ਬਾਅਦ ਪਰਨਾਲਾ ਉੱਥੇ ਦਾ ਉੱਥੇ ਹੀ ਰਹਿ ਜਾਂਦਾ। ਇਹ ਰਿਪੋਰਟ ਆ ਜਿਹੜੀ ਉਹ ਹੈਰਾਨ ਵੀ ਕਰਦੀ ਹੈ ਤੇ ਬੇਰੁਜ਼ਗਾਰਾਂ ਨੂੰ ਪਰੇਸ਼ਾਨ ਵੀ ਕਰਦੀ ਹੈ ਕਿ ਕਿਸ ਢੰਗ ਦੇ ਨਾਲ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ, ਜਿਹੜੀਆਂ ਪਾਰਟੀਆਂ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਤਾਂ ਕਰ ਦਿੰਦੀਆਂ ਨੇ। aam aadmi party ਵੀ ਉਹਨਾਂ ਪਾਰਟੀਆਂ ਚੋਂ ਇੱਕ ਆ ਜਿਨ੍ਹਾਂ ਨੇ 3000 ਰੁਪਏ ਪ੍ਰਤੀ ਮਹੀਨਾ ਭੱਤਾ ਦੇਣ ਦੀ ਗੱਲ ਆਖੀ ਸੀ, ਪਰ ਭੱਤਾ ਲੈਣ ਵਾਲਾ ਹੀ ਕੋਈ ਨਹੀਂ ਬਚਿਆ। ਕੀ ਇਹ ਸਮਝ ਲਿਆ ਜਾਵੇ ਕਿ ਪੰਜਾਬ ਰੁਜ਼ਗਾਰ ਦੇ ਵਿੱਚ ਦੇਸ਼ ਭਰ ਦੇ ਵਿੱਚ ਸੂਬਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਗਿਆ, ਬੇਰੁਜ਼ਗਾਰੀ ਬਿਲਕੁਲ ਖਤਮ ਹੋ ਗਈ ਹੈ, ਇਹ ਸਮਝ ਲਿਆ ਜਾਵੇ? ਹੁਣ ਰੁਜ਼ਗਾਰ ਵਿਭਾਗ ਦੇ ਅਧਿਕਾਰੀ ਬਲਤੇਜ ਸਿੰਘ ਜਿਹੜੇ ਕਿ ਜਾਗਰਣ ਗਰੁੱਪ ਨਾਲ ਗੱਲਬਾਤ ਕਰਦੇ ਆ, ਕਹਿੰਦੇ ਨੇ ਕਿ ਪੰਜਾਬ ਸਰਕਾਰ ਵੱਲੋਂ ਇਸ ਵੇਲੇ 10ਵੀਂ ਪਾਸ ਬੇਰੁਜ਼ਗਾਰ ਨੂੰ 150 ਰੁਪਏ ਤੇ 12ਵੀਂ ਪਾਸ ਨੂੰ 200 ਰੁਪਏ ਤੇ ਗ੍ਰੈਜੂਏਟ ਬੇਰੁਜ਼ਗਾਰ ਨੂੰ 250 ਰੁਪਏ ਪ੍ਰਤੀ ਮਹੀਨਾ ਬੇਰੁਜ਼ਗਾਰੀ ਭੱਤਾ ਦਿੱਤਾ ਜਾ ਰਿਹਾ ਹੈ। 150, 200 ਤੇ 250। ਗ੍ਰੈਜੂਏਸ਼ਨ ਕਰਕੇ ਤੁਸੀਂ ਜੇਕਰ ਰੁਜ਼ਗਾਰ ਦਫ਼ਤਰ ਦੇ ਵਿੱਚ ਆਪਣਾ ਨਾਮ ਵੀ ਰਜਿਸਟਰਡ ਕਰਾ ਦਿੰਦੇ ਹੋ ਤੇ ਸਿਰਫ ਤੇ ਸਿਰਫ 250 ਰੁਪਈਆ ਤੁਹਾਨੂੰ ਹਾਸਲ ਹੋਵੇਗਾ, ਇਸ ਤੋਂ ਬਾਅਦ ਕੁਝ ਨਹੀਂ। ਔਰ ਇੰਨਾ 250 ਰੁਪਈਆ ਲਾ ਕੇ ਜਦੋਂ ਕੋਈ ਨਾਮ ਆਪਣਾ ਪਿੰਡ ਤੋਂ ਚੱਲ ਕੇ ਰਜਿਸਟਰਡ ਕਰਾਉਣ ਜਾਵੇਗਾ, ਇੰਨਾ ਉਸਦਾ ਕਿਰਾਇਆ ਲੱਗ ਜਾਣਾ ਰਾਹ ਦੇ ਵਿੱਚ। ਹੁਣ ਲਾਭਪਾਤਰੀ ਘੱਟੋ ਘੱਟ 10ਵੀਂ ਪਾਸ ਹੋਣਾ ਚਾਹੀਦਾ, ਉਸ ਦੀ ਉਮਰ 17 ਸਾਲ ਤੋਂ ਵੱਧ ਅਤੇ 40 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਪਰਿਵਾਰ ਦੀ ਆਮਦਨ 12,000 ਰੁਪਏ ਸਾਲਾਨਾ ਤੋਂ ਵੱਧ ਨਹੀਂ ਹੋਣੀ ਚਾਹੀਦੀ। ਗੂੰਗੇ, ਬੋਲੇ ਤੇ ਬਿਨਾਂ ਅੱਖਾਂ ਦੀ ਰੋਸ਼ਨੀ ਵਾਲੇ ਲਾਭਪਾਤਰੀਆਂ ਨੂੰ ਰਜਿਸਟ੍ਰੇਸ਼ਨ ਤੋਂ 3 ਮਹੀਨੇ ਬਾਅਦ, ਅੰਗਹੀਣਾਂ ਨੂੰ ਰਜਿਸਟ੍ਰੇਸ਼ਨ ਤੋਂ 1 ਸਾਲ ਬਾਅਦ, ਜਦਕਿ ਆਮ ਕੈਟਾਗਰੀ ਵਾਲੇ ਰਜਿਸਟ੍ਰੇਸ਼ਨ ਕਰਾਉਣ ਤੋਂ 3 ਸਾਲ ਬਾਅਦ ਬੇਰੁਜ਼ਗਾਰੀ ਭੱਤਾ ਮਿਲਣ ਦੀ ਤਜਵੀਜ਼ ਹੈ। ਸਖਤ ਨਿਯਮਾਂ ਦੇ ਕਰਕੇ ਅੱਜ ਦੀ ਤਰੀਕ ਵਿੱਚ ਕਿਸੇ ਨੂੰ ਵੀ ਇਹ ਭੱਤਾ ਨਹੀਂ ਮਿਲ ਰਿਹਾ। ਇੱਥੇ ਦੱਸਣਾ ਬਣਦਾ ਕਿ ਸਾਲ 1978 ਵਿੱਚ ਬਣਾਏ ਗਏ ਬੇਰੁਜ਼ਗਾਰਾਂ ਨੂੰ ਭੱਤਾ ਦੇਣ ਤੋਂ ਨਿਯਮ ਤੋਂ ਬਾਅਦ 2005 ਵਿੱਚ ਇੱਕ ਵਾਰ ਸੋਧ ਹੋਈ ਸੀ, ਜਿਸ ਤੋਂ ਬਾਅਦ ਕੋਈ ਵੀ ਸੋਧ ਨਹੀਂ ਹੋ ਸਕੀ। ਬੇਰੁਜ਼ਗਾਰੀ ਭੱਤਾ ਲੈਣ ਦੇ ਲਈ ਨਿਯਮ ਬੇਹੱਦ ਸਖਤ ਹੋਣ ਕਰਕੇ ਵੀ ਬੇਰੁਜ਼ਗਾਰਾਂ ਦਾ ਜਿਹੜਾ ਮਨ ਹੈ ਉਹ ਭਰ ਗਿਆ ਕਿ ਇਸ ਤਰ੍ਹਾਂ ਦੇ ਭੱਤੇ ਲੈਣ ਦੇ ਨਾਲੋਂ ਜਿਸ ਦੇ ਵਿੱਚ ਨਿਗੂਣਾ ਜਾਂ 150, 200, 250 ਰੁਪਈਆ ਭੱਤਾ ਮਿਲਣਾ ਹੈ, ਔਰ ਉਹ ਵੀ ਇੱਕ ਅਜਿਹੀਆਂ ਸ਼ਰਤਾਂ ਤੇ ਨਿਯਮਾਂ ਦੇ ਤਹਿਤ, ਤਾਂ ਇਸ ਤੋਂ ਨਾਲੋਂ ਚੰਗਾ ਇਹ ਹੈ ਕਿ ਉਹ ਭੱਤਾ ਹਾਸਲ ਹੀ ਨਾ ਕਰਨ। ਇਸੇ ਕਰਕੇ ਕਾਗਜ਼ਾਂ ਦੇ ਵਿੱਚ ਵੀ ਭੱਤਾ ਲੈਣ ਵਾਲਿਆਂ ਦੀ ਗਿਣਤੀ ਜ਼ੀਰੋ ਹੋ ਗਈ ਹੈ।
ਤਾਂ ਇਸ ਨੂੰ ਕੀ ਤਰੱਕੀ ਕਿਹਾ ਜਾਵੇ ਜਾਂ ਫਿਰ ਇਹ ਕਿਹਾ ਜਾਵੇ ਕਿ ਬੇਰੁਜ਼ਗਾਰੀ ਹੀ ਪੰਜਾਬ ਦੇ ਵਿੱਚੋਂ ਖਤਮ ਹੋ ਗਈ ਹੈ ਜਾਂ ਬੇਰੁਜ਼ਗਾਰਾਂ ਦੀ ਗਿਣਤੀ ਖਤਮ ਹੋ ਗਈ ਹੈ? ਇਸ ਦੇ ਉੱਤੇ ਹੁਣ ਦੇਖਦੇ ਹਾਂ ਕਿ ਸਰਕਾਰ ਮੌਕੇ ਦੀ ਸਮੇਂ ਦੀ ਇਸ ਸੰਬੰਧੀ ਕਦੋਂ ਫੈਸਲਾ ਲੈਂਦੀ ਹੈ ਔਰ ਉਹਨਾਂ ਗਰੰਟੀਆਂ ਦੇ ਵਿੱਚੋਂ ਇਹ ਗਰੰਟੀ ਕਦੋਂ ਪੂਰੀ ਹੁੰਦੀ ਹੈ ਜਦੋਂ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਤੁਰੇ ਫਿਰਦੇ ਬੇਰੁਜ਼ਗਾਰਾਂ ਨੂੰ 3000 ਰੁਪਏ ਪ੍ਰਤੀ ਮਹੀਨਾ ਕੰਮ ਇੰਤਜ਼ਾਰ ਭੱਤਾ ਮਿਲੇਗਾ, ਬੇਰੁਜ਼ਗਾਰੀ ਭੱਤਾ ਮਿਲੇਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਇਸ ਦੇ ਉੱਤੇ ਜ਼ਰੂਰ ਜਵਾਬ ਦੇਣਾ ਚਾਹੀਦਾ ਹੈ, ਖਾਸ ਕਰਕੇ ਇਸ ਮਹਿਕਮੇ ਦੇ ਮੰਤਰੀ ਅਮਨ ਅਰੋੜਾ ਨੂੰ। ਫਿਲਹਾਲ ਜਦ ਤੱਕ ਕੋਈ ਨਵਾਂ ਜਵਾਬ ਜਾਂ ਨਵੀਂ ਕਾਰਵਾਈ ਜਾਂ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।